ਵਿਆਹੀਆਂ ਔਰਤਾਂ ਕਰਵਾ ਚੌਥ ਤੇ। ਇਹ ਲਾਈਨ ਦਾ ਭਾਵ ਹੈ ਕਿ ਇਹ ਗੱਲ ਉਹਨਾਂ ਔਰਤਾਂ ਲਈ ਹੈ ਜੋ ਵਿਆਹਸ਼ੁਦਾ ਹਨ, ਜਿਨ੍ਹਾਂ ਦਾ ਘਰ ਗ੍ਰਹਿਸਥ ਜੀਵਨ ਚੱਲ ਰਿਹਾ ਹੈ। ਕਰਵਾ ਚੌਥ ਇੱਕ ਬਹੁਤ ਪਵਿੱਤਰ ਤੇ ਭਾਵਨਾਤਮਕ ਤਿਉਹਾਰ ਹੈ ਜੋ ਖਾਸ ਤੌਰ ਤੇ ਪਤਨੀ ਆਪਣੇ ਪਤੀ ਦੀ ਲੰਬੀ ਉਮਰ, ਚੰਗੀ ਸਿਹਤ ਅਤੇ ਸੁਖੀ ਜੀਵਨ ਲਈ ਵਰਤ ਰੱਖਦੀ ਹੈ। ਪੂਰਾ ਚੰਦ ਕਰਵਾ ਚੌਥ ਦਾ ਮੂਲ ਅਰਥ। ਕਰਵਾ ਦਾ ਅਰਥ ਹੁੰਦਾ ਹੈ ਮਿੱਟੀ ਦਾ ਘੜਾ, ਜਿਸ ਵਿੱਚ ਪਾਣੀ ਜਾਂ ਦੁੱਧ ਰੱਖਿਆ ਜਾਂਦਾ ਹੈ। ਅਤੇ ਚੌਥ ਦਾ ਭਾਵ ਹੈ ਚੌਥੀ ਤੀਥ, ਚੰਦਰਮਾ ਦੇ ਚੌਥੇ ਦਿਨ। ਇਸੇ ਲਈ ਇਸ ਤਿਉਹਾਰ ਦਾ ਨਾਮ ਕਰਵਾ ਚੌਥ ਪਿਆ, ਜਿਸ ਦਿਨ ਚੌਥੀ ਤੀਥ ਨੂੰ ਚੰਨ ਦੀ ਪੂਜਾ ਕਰਕੇ ਵਰਤ ਖੋਲ੍ਹਿਆ ਜਾਂਦਾ ਹੈ। ਤਾਰੇ ਵਿਖਾਈ ਦੇਣਾ ਆਤਮਿਕ ਭਾਵਨਾ। ਇਹ ਤਿਉਹਾਰ ਸਿਰਫ ਰਿਵਾਜ ਨਹੀਂ, ਇਹ ਪਿਆਰ, ਵਿਸ਼ਵਾਸ, ਅਰਦਾਸ ਅਤੇ ਸਤਵਿਕਤਾ ਦਾ ਪ੍ਰਤੀਕ ਹੈ। ਇੱਕ ਔਰਤ ਸਵੇਰੇ ਤੋਂ ਰਾਤ ਤੱਕ ਜਲ ਤੱਕ ਨਾ ਪੀ ਕੇ ਆਪਣੇ ਜੀਵਨ ਸਾਥੀ ਦੀ ਉਮਰ ਲਈ ਇਸ਼ਕ ਅਤੇ ਅਰਦਾਸ ਨਾਲ ਵਰਤ ਕਰਦੀ ਹੈ। ਇਹ ਸਿਰਫ ਭੁੱਖਾ ਰਹਿਣਾ ਨਹੀਂ, ਇਹ ਦਿਲ ਦੀ ਸੱਚਾਈ ਨਾਲ ਕੀਤੀ ਪ੍ਰਾਰਥਨਾ ਹੈ। ਚੈਰੀ ਫੁੱਲ ਧਾਰਮਿਕ ਕਥਾ ਦਾ ਸੰਕੇਤ। ਪੁਰਾਣਿਆਂ ਵਿੱਚ ਇਸ ਦਿਹਾੜੇ ਨੂੰ ਲੈ ਕੇ ਕਈ ਕਹਾਣੀਆਂ ਮਿਲਦੀਆਂ ਹਨ। ਇੱਕ ਮਸ਼ਹੂਰ ਕਥਾ ਵੀਰਵਤੀ ਦੀ ਹੈ। ਵੀਰਵਤੀ ਨੇ ਕਰਵਾ ਚੌਥ ਦਾ ਵਰਤ ਰੱਖਿਆ ਸੀ, ਪਰ ਉਸ ਦੀਆਂ ਭੈਣਾਂ ਨੇ ਮਜ਼ਾਕ ਵਿੱਚ ਉਸ ਨੂੰ ਚੰਨ ਦਿਖਾ ਦਿੱਤਾ, ਜਿਸ ਕਾਰਨ ਉਸ ਦਾ ਵਰਤ ਅਧੂਰਾ ਰਹਿ ਗਿਆ ਅਤੇ ਉਸ ਦਾ ਪਤੀ ਬੇਹੋਸ਼ ਹੋ ਗਿਆ। ਪਰ ਉਸ ਦੀ ਸੱਚੀ ਅਰਦਾਸ ਅਤੇ ਭਗਵਾਨ ਤੇ ਵਿਸ਼ਵਾਸ ਨਾਲ ਉਸ ਦਾ ਪਤੀ ਮੁੜ ਜਿਉਂਦਾ ਹੋ ਗਿਆ। ਇਹ ਕਥਾ ਸਾਨੂੰ ਸਿਖਾਉਂਦੀ ਹੈ ਕਿ ਵਰਤ ਸਿਰਫ ਰਿਵਾਜ ਨਹੀਂ, ਇੱਕ ਦਿਲ ਦੀ ਸੱਚੀ ਨੀਅਤ ਹੁੰਦੀ ਹੈ। ਇਸ ਦਿਨ ਦੀ ਤਿਆਰੀ ਸਵੇਰੇ ਸੱਸ ਵੱਲੋਂ ਮਿਲਦੀ ਹੈ, ਸਰਗੀ, ਜਿਸ ਵਿੱਚ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ। ਫਿਰ ਦਿਨ ਭਰ ਔਰਤਾਂ ਭੁੱਖੀਆਂ ਰਹਿੰਦੀਆਂ ਹਨ, ਸਜਦੀਆਂ ਸੰਵਰਦੀਆਂ ਹਨ ਅਤੇ ਸ਼ਾਮ ਨੂੰ ਚੰਦ ਚੜ੍ਹਨ ਤੇ ਚੰਨ ਨੂੰ ਦੇਖ ਕੇ ਪਾਣੀ ਅਰਪਣ ਕਰਕੇ ਵਰਤ ਖੋਲ੍ਹਦੀਆਂ ਹਨ। ਇਹ ਸਮਾਂ ਆਤਮਿਕ ਸੁੰਦਰਤਾ ਅਤੇ ਸਰੀਰਕ ਪਵਿੱਤਰਤਾ ਦਾ ਮਿਲਾਪ ਹੈ। ਸਮਾਜਿਕ ਪੱਖ। ਕਰਵਾ ਚੌਥ ਔਰਤਾਂ ਵਿਚਕਾਰ ਪਿਆਰ ਅਤੇ ਸਹਿਯੋਗ ਦਾ ਦਿਹਾੜਾ ਵੀ ਬਣ ਜਾਂਦਾ ਹੈ। ਮਹਿਲਾਵਾਂ ਇਕੱਠੀਆਂ ਹੋ ਕੇ ਗਾਣੇ ਗਾਉਂਦੀਆਂ ਹਨ, ਇੱਕ ਦੂਜੇ ਨੂੰ ਗੋਲੇ, ਚੂੜੀਆਂ ਤੇ ਤੋਹਫੇ ਦਿੰਦੀਆਂ ਹਨ। ਇਸ ਤਰ੍ਹਾਂ ਇਹ ਤਿਉਹਾਰ ਪਰਿਵਾਰਕ ਜੋੜ ਅਤੇ ਸੰਸਕਾਰਾਂ ਦੀ ਮਜ਼ਬੂਤੀ ਦਾ ਪ੍ਰਤੀਕ ਬਣਦਾ ਹੈ। ਲਾਲ ਦਿਲ। ਸੰਖੇਪ ਵਿੱਚ, ਕਰਵਾ ਚੌਥ ਸਾਨੂੰ ਸਿਖਾਉਂਦਾ ਹੈ ਕਿ ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ ਪਿਆਰ ਵਿੱਚ ਸਬਰ ਹੋਵੇ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ ਅਰਦਾਸ ਵਿੱਚ ਸੱਚਾਈ ਹੋਵੇ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ ਤੇ ਵਿਸ਼ਵਾਸ ਵਿੱਚ ਪਵਿੱਤਰਤਾ ਹੋਵੇ। ਇਹ ਦਿਨ ਸਿਰਫ ਪਤੀਆਂ ਲਈ ਨਹੀਂ, ਇਹ ਸਹਿਣਸ਼ੀਲਤਾ, ਪ੍ਰੇਮ ਤੇ ਵਿਸ਼ਵਾਸ ਦੀ ਕਸੌਟੀ ਵੀ ਹੈ। ਪੂਰਾ ਚੰਦ ਕਰਵਾ ਚੌਥ ਤੇ ਨਾ ਕਰਨ ਵਾਲੀਆਂ ਗਲਤੀਆਂ, ਧਾਰਮਿਕ ਤੇ ਰੂਹਾਨੀ ਤੌਰ ਤੇ ਮਹੱਤਵਪੂਰਨ।
ਛੋਟਾ ਨੀਲਾ ਹੀਰਾ 1। ਵਰਤ ਦਿਲੋਂ ਕਰੋ, ਦਿਖਾਵੇ ਲਈ ਨਹੀਂ। ਕਈ ਵਾਰ ਕੁਝ ਲੋਕ ਸਿਰਫ ਦਿਖਾਵੇ ਲਈ ਵਰਤ ਰੱਖ ਲੈਂਦੇ ਹਨ, ਫੋਟੋਆਂ, ਵੀਡੀਓਆਂ ਜਾਂ ਸੋਸ਼ਲ ਮੀਡੀਆ ਤੇ ਪੋਸਟ ਕਰਨ ਲਈ। ਪਰ ਕਰਵਾ ਚੌਥ ਦੀ ਸਫਲਤਾ ਦਿਲ ਦੀ ਸੱਚਾਈ ਨਾਲ ਜੁੜੀ ਹੋਈ ਹੈ। ਜੇ ਦਿਲ ਸਾਫ਼ ਨਾ ਹੋਵੇ ਤਾਂ ਵਰਤ ਸਿਰਫ ਰਸਮ ਰਹਿ ਜਾਂਦਾ ਹੈ, ਆਸ਼ੀਰਵਾਦ ਨਹੀਂ ਮਿਲਦਾ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 2। ਗੁੱਸਾ ਜਾਂ ਕਲਹ ਨਹੀਂ ਕਰਨੀ। ਇਸ ਦਿਨ ਘਰ ਵਿੱਚ ਸ਼ਾਂਤੀ ਬਣਾਈ ਰੱਖੋ। ਵਰਤ ਵਾਲੇ ਦਿਨ ਗੁੱਸਾ ਕਰਨਾ, ਝਗੜਾ ਕਰਨਾ ਜਾਂ ਕਿਸੇ ਨਾਲ ਬੁਰਾ ਬੋਲਣਾ ਵਰਤ ਦੀ ਪਵਿੱਤਰਤਾ ਨੂੰ ਖਤਮ ਕਰ ਦਿੰਦਾ ਹੈ। ਇਹ ਦਿਨ ਹੈ ਪਿਆਰ ਤੇ ਸਮਝਦਾਰੀ ਦਾ, ਨਾ ਕਿ ਤਕਰਾਰ ਦਾ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 3। ਨਕਾਰਾਤਮਕ ਵਿਚਾਰਾਂ ਤੋਂ ਬਚੋ। ਦਿਨ ਭਰ ਚੰਗੇ ਵਿਚਾਰ ਰੱਖੋ, ਮਨ ਵਿੱਚ ਖੁਸ਼ੀ ਬਣਾਈ ਰੱਖੋ। ਜੇ ਮਨ ਨਕਾਰਾਤਮਕ ਹੋਵੇ ਤਾਂ ਵਰਤ ਦੀ ਰੂਹਾਨੀ ਤਾਕਤ ਘੱਟ ਹੋ ਜਾਂਦੀ ਹੈ। ਚੰਨ ਦੀ ਪੂਜਾ ਸ਼ਾਂਤ ਦਿਲ ਨਾਲ ਕਰਨ ਨਾਲ ਹੀ ਅਰਦਾਸ ਸਫਲ ਹੁੰਦੀ ਹੈ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 4। ਸਰਗੀ ਛੱਡਣੀ ਨਹੀਂ। ਕਈ ਵਾਰ ਕੁਝ ਔਰਤਾਂ ਸਵੇਰੇ ਸੱਸ ਵੱਲੋਂ ਦਿੱਤੀ ਸਰਗੀ ਖਾਣ ਤੋਂ ਰਹਿ ਜਾਂਦੀਆਂ ਹਨ, ਪਰ ਇਹ ਗਲਤੀ ਨਹੀਂ ਕਰਨੀ ਚਾਹੀਦੀ। ਸਰਗੀ ਦਾ ਅਰਥ ਹੁੰਦਾ ਹੈ ਆਸ਼ੀਰਵਾਦੀ ਸ਼ੁਰੂਆਤ। ਜੇ ਸੱਸ ਨਾ ਹੋਵੇ ਤਾਂ ਮਾਂ ਜਾਂ ਵੱਡੀ ਔਰਤ ਦਾ ਆਸ਼ੀਰਵਾਦ ਲੈ ਕੇ ਕੁਝ ਮਿੱਠਾ ਖਾਣਾ ਚਾਹੀਦਾ ਹੈ। ਇਹ ਰਸਮ ਆਦਰ ਦਾ ਪ੍ਰਤੀਕ ਹੈ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 5। ਦਿਨ ਵਿੱਚ ਨੀਂਦ ਜਾਂ ਆਲਸ ਨਹੀਂ। ਵਰਤ ਦੇ ਦਿਨ ਸਰੀਰ ਕਮਜ਼ੋਰ ਹੋ ਸਕਦਾ ਹੈ, ਪਰ ਇਸ ਦਿਨ ਆਲਸ ਜਾਂ ਬੇਰੁਖੀ ਨਹੀਂ ਦਿਖਾਉਣੀ। ਇਹ ਦਿਨ ਸ਼ਕਤੀ, ਭਗਤੀ ਅਤੇ ਨਿਸ਼ਠਾ ਨਾਲ ਭਰਪੂਰ ਹੋਣਾ ਚਾਹੀਦਾ ਹੈ। ਜੇ ਮਨ ਉਦਾਸ ਰਹੇ ਤਾਂ ਚੰਨ ਦੇ ਦਰਸ਼ਨ ਦਾ ਫਲ ਘੱਟ ਮਿਲਦਾ ਹੈ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 6। ਅਣਸ਼ੁੱਧ ਮਨ ਨਾਲ ਚੰਨ ਨੂੰ ਨਾ ਵੇਖੋ। ਚੰਨ ਨੂੰ ਵੇਖਣ ਤੋਂ ਪਹਿਲਾਂ ਮਨ, ਸਰੀਰ ਤੇ ਆਤਮਾ ਨੂੰ ਸ਼ੁੱਧ ਕਰਨਾ ਚਾਹੀਦਾ ਹੈ। ਹੱਥ ਧੋ ਕੇ, ਪਾਣੀ ਲੈ ਕੇ, ਦਿਲ ਵਿੱਚ ਸ਼ੁੱਧਤਾ ਰੱਖ ਕੇ ਹੀ ਚੰਨ ਦੇ ਦਰਸ਼ਨ ਕਰਨੇ ਚਾਹੀਦੇ ਹਨ। ਚੰਨ ਪਵਿੱਤਰਤਾ ਦਾ ਪ੍ਰਤੀਕ ਹੈ, ਇਸ ਲਈ ਸ਼ਰਧਾ ਨਾਲ ਦੇਖਣਾ ਲਾਜ਼ਮੀ ਹੈ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 7। ਵਰਤ ਤੋੜਨ ਦੀ ਜਲਦੀ ਨਹੀਂ। ਕਈ ਔਰਤਾਂ ਚੰਨ ਚੜ੍ਹਦੇ ਹੀ ਤੁਰੰਤ ਵਰਤ ਖੋਲ੍ਹ ਲੈਂਦੀਆਂ ਹਨ, ਬਿਨਾਂ ਪੂਜਾ ਕੀਤੇ ਜਾਂ ਬਿਨਾਂ ਪਾਣੀ ਅਰਪਣ ਕੀਤੇ। ਪਰ ਇਹ ਗਲਤ ਹੈ। ਸਭ ਤੋਂ ਪਹਿਲਾਂ ਚੰਨ ਨੂੰ ਪਾਣੀ ਅਰਪਣ ਕਰੋ, ਮੰਤਰ ਪੜ੍ਹੋ, ਫਿਰ ਹੀ ਪਤੀ ਦੇ ਹੱਥੋਂ ਪਾਣੀ ਜਾਂ ਕੁਝ ਖਾਣਾ ਲੈ ਕੇ ਵਰਤ ਤੋੜੋ। ਇਹੀ ਧਾਰਮਿਕ ਕਰਮ ਹੈ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 8। ਕਿਸੇ ਦਾ ਮਖੌਲ ਨਾ ਬਣਾਓ। ਜੋ ਔਰਤਾਂ ਵਰਤ ਨਹੀਂ ਰੱਖਦੀਆਂ ਜਾਂ ਕੁਝ ਹੋਰ ਰਸਮਾਂ ਫੋਲੋ ਨਹੀਂ ਕਰਦੀਆਂ, ਉਹਨਾਂ ਦਾ ਮਖੌਲ ਉਡਾਉਣਾ ਪਾਪ ਮੰਨਿਆ ਗਿਆ ਹੈ। ਹਰ ਕਿਸੇ ਦੀ ਭਗਤੀ ਅਲੱਗ ਹੁੰਦੀ ਹੈ। ਇਹ ਦਿਨ ਆਦਰ ਦਾ ਹੈ, ਨਾ ਕਿ ਨਿੰਦਾ ਦਾ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 9। ਚੰਨ ਦੇ ਦਰਸ਼ਨ ਬਿਨਾਂ ਖਾਣਾ ਨਹੀਂ। ਚਾਹੇ ਰਾਤ ਹੋ ਜਾਵੇ ਜਾਂ ਚੰਨ ਦੇਰ ਨਾਲ ਚੜ੍ਹੇ, ਚੰਨ ਦੇ ਦਰਸ਼ਨ ਤੋਂ ਪਹਿਲਾਂ ਕੁਝ ਖਾਣਾ ਨਹੀਂ ਚਾਹੀਦਾ। ਇਹ ਰਸਮ ਇਸ ਗੱਲ ਦਾ ਪ੍ਰਤੀਕ ਹੈ ਕਿ ਧੀਰਜ ਤੇ ਵਿਸ਼ਵਾਸ ਨਾਲ ਹੀ ਅਰਦਾਸ ਪੂਰੀ ਹੁੰਦੀ ਹੈ। ਵਕਫਾ ਵਕਫਾ ਵਕਫਾ। ਛੋਟਾ ਨੀਲਾ ਹੀਰਾ 10। ਮਾਨਵੀ ਸਹਿਯੋਗ ਨਾ ਭੁੱਲੋ। ਇਹ ਦਿਹਾੜਾ ਸਿਰਫ ਆਪਣੇ ਪਤੀ ਲਈ ਨਹੀਂ, ਪਰ ਹੋਰ ਮਹਿਲਾਵਾਂ ਨਾਲ ਭਰਾਵਾਂ ਵਾਲਾ ਰਿਸ਼ਤਾ ਮਜ਼ਬੂਤ ਕਰਨ ਦਾ ਮੌਕਾ ਵੀ ਹੈ। ਕਿਸੇ ਗਰੀਬ ਔਰਤ ਨੂੰ ਚੂੜੀਆਂ, ਮਿੱਠਾ ਜਾਂ ਕੱਪੜਾ ਦੇਣਾ ਤੁਹਾਡੇ ਵਰਤ ਦਾ ਪੁੰਨ ਦੋਗੁਣਾ ਕਰ ਦਿੰਦਾ ਹੈ। ਵਕਫਾ ਵਕਫਾ ਵਕਫਾ। ਗੁੜਹਲ। ਇਹ ਸਾਰੀਆਂ ਗੱਲਾਂ ਯਾਦ ਰੱਖਣ ਨਾਲ ਕਰਵਾ ਚੌਥ ਦਾ ਵਰਤ ਸਿਰਫ ਧਾਰਮਿਕ ਨਹੀਂ, ਸੰਸਕਾਰਕ, ਆਤਮਿਕ ਅਤੇ ਪਵਿੱਤਰ ਬਣ ਜਾਂਦਾ ਹੈ। ਪੂਰਾ ਚੰਦ ਕਰਵਾ ਚੌਥ ਦਾ ਰੂਹਾਨੀ ਅਰਥ ਕੁਵਾਰੀਆਂ ਲਈ। ਕਰਵਾ ਚੌਥ ਦਾ ਮੁੱਖ ਭਾਵ ਹੈ ਸੱਚੇ ਮਨ ਨਾਲ ਕਿਸੇ ਦੀ ਲੰਬੀ ਉਮਰ ਅਤੇ ਚੰਗੀ ਕਿਸਮਤ ਲਈ ਪ੍ਰਾਰਥਨਾ ਕਰਨਾ। ਇਸ ਲਈ ਇਹ ਵਰਤ ਸਿਰਫ ਵਿਆਹੀਆਂ ਔਰਤਾਂ ਲਈ ਸੀਮਤ ਨਹੀਂ। ਕੁਵਾਰੀਆਂ ਕੁੜੀਆਂ ਵੀ ਇਹ ਵਰਤ ਆਪਣੇ ਭਵਿੱਖ ਦੇ ਪਤੀ ਲਈ ਜਾਂ ਆਪਣੇ ਮਨਚਾਹੇ ਜੀਵਨ ਸਾਥੀ ਦੀ ਪ੍ਰਾਪਤੀ ਲਈ ਰੱਖ ਸਕਦੀਆਂ ਹਨ। ਵਕਫਾ ਵਕਫਾ ਵਕਫਾ। ਤਾਰੇ ਵਿਖਾਈ ਦੇਣਾ ਇੱਕ ਧਾਰਮਿਕ ਦ੍ਰਿਸ਼ਟੀ ਨਾਲ ਪੁਰਾਣਿਆਂ ਵਿੱਚ ਕੋਈ ਐਸਾ ਨਿਯਮ ਨਹੀਂ ਜਿਸ ਵਿੱਚ ਲਿਖਿਆ ਹੋਵੇ ਕਿ ਕੁਵਾਰੀ ਕੁੜੀ ਵਰਤ ਨਹੀਂ ਰੱਖ ਸਕਦੀ, ਪਰ ਇੱਕ ਸ਼ਰਤ ਹੈ, ਉਸ ਦਾ ਮਨ ਪਵਿੱਤਰ ਹੋਵੇ, ਉਸ ਦੀ ਨੀਅਤ ਸੱਚੀ ਹੋਵੇ। ਜੇ ਉਹ ਭਗਵਾਨ ਤੋਂ ਆਪਣੇ ਮਨਪਸੰਦ ਜੀਵਨ ਸਾਥੀ ਦੀ ਮੰਗ ਕਰਦੀ ਹੈ, ਤਾਂ ਇਸ ਵਰਤ ਦਾ ਫਲ ਉਸ ਨੂੰ ਜ਼ਰੂਰ ਮਿਲਦਾ ਹੈ। ਵਕਫਾ ਵਕਫਾ ਵਕਫਾ। ਟਿਊਲਿਪ 2। ਰੂਹਾਨੀ ਤਾਕਤ ਅਤੇ ਵਿਸ਼ਵਾਸ। ਕਰਵਾ ਚੌਥ ਵਰਤ ਵਿੱਚ ਸਭ ਤੋਂ ਵੱਡੀ ਤਾਕਤ ਹੁੰਦੀ ਹੈ ਵਿਸ਼ਵਾਸ ਦੀ। ਕੁਵਾਰੀ ਕੁੜੀ ਜਦੋਂ ਇਹ ਵਰਤ ਰੱਖਦੀ ਹੈ, ਉਹ ਭਗਵਾਨ ਅੱਗੇ ਆਪਣੀ ਸੱਚੀ ਇੱਛਾ ਤੇ ਸ਼ਰਧਾ ਨਾਲ ਖੜੀ ਹੁੰਦੀ ਹੈ। ਇਹੀ ਸੱਚੀ ਅਰਦਾਸ ਉਸ ਦੀ ਕਿਸਮਤ ਨੂੰ ਬਦਲ ਸਕਦੀ ਹੈ। ਭਗਵਾਨ ਹਮੇਸ਼ਾ ਸ਼ਰਧਾ ਦੇ ਨਾਲ ਕੀਤੇ ਕੰਮ ਦਾ ਫਲ ਦਿੰਦੇ ਹਨ। ਵਕਫਾ ਵਕਫਾ ਵਕਫਾ। ਗੁੜਹਲ 3। ਮਨੋਕਾਮਨਾ ਪੂਰਨੀ ਦੀ ਪ੍ਰਾਰਥਨਾ। ਕੁਵਾਰੀਆਂ ਕੁੜੀਆਂ ਜਦੋਂ ਕਰਵਾ ਚੌਥ ਦਾ ਵਰਤ ਰੱਖਦੀਆਂ ਹਨ, ਉਹ ਇਸ ਤਰ੍ਹਾਂ ਭਗਵਾਨ ਅੱਗੇ ਅਰਦਾਸ ਕਰਦੀਆਂ ਹਨ। ਕਿਸੇ ਚੀਜ਼ ਤੋਂ ਵੱਧ, ਹੇ ਮਾਤਾ ਪਾਰਵਤੀ ਜੀ, ਮੈਨੂੰ ਵੀ ਉਹੋ ਜਿਹਾ ਜੀਵਨ ਸਾਥੀ ਮਿਲੇ ਜਿਵੇਂ ਤੁਹਾਨੂੰ ਭਗਵਾਨ ਸ਼ਿਵ ਮਿਲੇ। ਇਹ ਵਰਤ ਪਾਰਵਤੀ ਮਾਤਾ ਅਤੇ ਚੰਦਰਮਾ ਦੀ ਪੂਜਾ ਦਾ ਪ੍ਰਤੀਕ ਹੈ। ਇਸ ਲਈ ਇਹ ਆਤਮਿਕ ਜੋੜੇ ਦੀ ਅਰਦਾਸ ਹੈ, ਸਿਰਫ ਵਿਆਹੀਆਂ ਲਈ ਨਹੀਂ। ਵਕਫਾ ਵਕਫਾ ਵਕਫਾ। ਚੈਰੀ ਫੁੱਲ 4। ਕਿਵੇਂ ਰੱਖਣਾ ਚਾਹੀਦਾ ਵਰਤ ਕੁਵਾਰੀ ਕੁੜੀਆਂ ਲਈ? ਕੁਵਾਰੀ ਕੁੜੀਆਂ ਲਈ ਇਹ ਵਰਤ ਰੱਖਣ ਦਾ ਢੰਗ ਥੋੜਾ ਅਲੱਗ ਹੁੰਦਾ ਹੈ।
1. ਸੂਰਜ ਦਾ ਚਿਹਰਾ ਸਵੇਰੇ ਨਹਾ ਕੇ ਮਾਂ ਪਾਰਵਤੀ ਤੇ ਭਗਵਾਨ ਸ਼ਿਵ ਦਾ ਸਿਮਰਨ ਕਰੋ। 2. ਲਾਲ ਸੇਬ ਜੇ ਸੱਸ ਵੱਲੋਂ ਸਰਗੀ ਨਹੀਂ ਮਿਲਦੀ, ਤਾਂ ਆਪਣੀ ਮਾਂ ਜਾਂ ਵੱਡੀ ਔਰਤ ਤੋਂ ਅਸ਼ੀਰਵਾਦ ਲੈ ਕੇ ਕੁਝ ਮਿੱਠਾ ਖਾਓ। 3. ਦੀਵਾ ਦਿਨ ਭਰ ਮਨ ਨੂੰ ਸ਼ਾਂਤ ਰੱਖੋ, ਮੰਤਰ ਜਪੋ, ਓਮ ਨਮः ਸ਼ਿਵਾਏ ਜਾਂ ਮਾਂ ਪਾਰਵਤੀ ਸ਼ਰਣੰ ਮਮ। 4. ਪੂਰਾ ਚੰਦ ਚੰਨ ਚੜ੍ਹਨ ਤੇ ਮਾਂ ਪਾਰਵਤੀ ਦੀ ਮੂਰਤੀ ਜਾਂ ਤਸਵੀਰ ਅੱਗੇ ਦੀਆ ਜਗਾਓ। 5. ਦੁੱਧ ਦਾ ਗਲਾਸ ਚੰਦਰਮਾ ਨੂੰ ਪਾਣੀ ਅਰਪਣ ਕਰੋ ਤੇ ਮਿੱਠਾ ਖਾ ਕੇ ਵਰਤ ਖੋਲੋ। ਇਸ ਤਰੀਕੇ ਨਾਲ ਰੱਖਿਆ ਵਰਤ ਭਵਿੱਖ ਦੇ ਸੁਖੀ ਵਿਆਹ ਦੀ ਬੇਨਤੀ ਬਣ ਜਾਂਦਾ ਹੈ। ਵਕਫਾ ਵਕਫਾ ਵਕਫਾ। ਖਿੜਨਾ 5। ਕੁਝ ਲੋਕਾਂ ਦਾ ਕਹਿਣਾ। ਕੁਝ ਪੁਰਾਣੇ ਘਰਾਂ ਵਿੱਚ ਮੰਨਿਆ ਜਾਂਦਾ ਹੈ ਕਿ ਕੁਵਾਰੀ ਕੁੜੀ ਨੂੰ ਕਰਵਾ ਚੌਥ ਦਾ ਵਰਤ ਨਹੀਂ ਰੱਖਣਾ ਚਾਹੀਦਾ ਕਿਉਂਕਿ ਇਹ ਪਤੀ ਦੀ ਉਮਰ ਨਾਲ ਜੁੜਿਆ ਤਿਉਹਾਰ ਹੈ। ਪਰ ਇਹ ਵਿਚਾਰ ਰਿਵਾਜੀ ਹਨ, ਧਾਰਮਿਕ ਸਿਧਾਂਤ ਨਹੀਂ। ਭਗਵਾਨ ਕਦੇ ਵੀ ਸੱਚੇ ਵਿਸ਼ਵਾਸ ਨੂੰ ਮਨਾ ਨਹੀਂ ਕਰਦੇ। ਵਕਫਾ ਵਕਫਾ ਵਕਫਾ। ਚਮਕਦਾ ਦਿਲ। 6। ਮਨ ਦੀ ਸ਼ੁੱਧਤਾ ਹੀ ਅਸਲ ਵਰਤ ਹੈ। ਵਰਤ ਸਿਰਫ ਭੁੱਖਾ ਰਹਿਣਾ ਨਹੀਂ, ਇਹ ਮਨ ਦੀ ਸ਼ੁੱਧਤਾ, ਨੀਅਤ ਦੀ ਸਾਫ਼ਗੀ ਤੇ ਵਿਸ਼ਵਾਸ ਦੀ ਪ੍ਰਕਾਸ਼ਤਾ ਹੈ। ਜੇ ਕੋਈ ਕੁਵਾਰੀ ਕੁੜੀ ਪਿਆਰ, ਸੱਚਾਈ ਤੇ ਭਗਤੀ ਨਾਲ ਇਹ ਵਰਤ ਕਰਦੀ ਹੈ, ਤਾਂ ਉਸ ਦਾ ਹਰ ਦਿਨ ਕਰਵਾ ਚੌਥ ਜਿੰਨਾ ਪਵਿੱਤਰ ਬਣ ਜਾਂਦਾ ਹੈ। ਵਕਫਾ ਵਕਫਾ ਵਕਫਾ। ਚੈਰੀ ਫੁੱਲ। ਸੰਖੇਪ ਵਿੱਚ, ਕੁਵਾਰੀ ਕੁੜੀ ਜੇ ਇਹ ਵਰਤ ਰੱਖਦੀ ਹੈ ਤਾਂ ਪੂਰਾ ਚੰਦ ਉਸ ਨੂੰ ਮਨਚਾਹਾ ਜੀਵਨ ਸਾਥੀ ਮਿਲ ਸਕਦਾ ਹੈ। ਪੂਰਾ ਚੰਦ ਉਸ ਦੀ ਮਨੋਕਾਮਨਾ ਪੂਰੀ ਹੋ ਸਕਦੀ ਹੈ। ਪੂਰਾ ਚੰਦ ਮਾਂ ਪਾਰਵਤੀ ਉਸ ਦੀ ਅਰਦਾਸ ਸੁਣਦੀ ਹੈ। ਇਸ ਲਈ ਇਹ ਵਰਤ ਰੱਖਣਾ ਮਨਾ ਨਹੀਂ, ਪਰ ਪਵਿੱਤਰ ਭਾਵਨਾ ਨਾਲ ਰੱਖਣਾ ਲਾਜ਼ਮੀ ਹੈ। ਰੱਖਣਾ ਚਾਹੀਦਾ ਜਾਂ ਨਹੀਂ? ਆਧੁਨਿਕ ਯੁੱਗ ਵਿੱਚ ਕਰਵਾ ਚੌਥ ਦਾ ਅਸਲ ਮਤਲਬ ਅਤੇ ਆਤਮਿਕ ਨਤੀਜਾ। ਫੁੱਲਝੜੀਆਂ। ਵਕਫਾ ਵਕਫਾ ਵਕਫਾ। ਛੋਟਾ ਸੰਤਰੀ ਹੀਰਾ ਲਾਈਨ 4। ਰੱਖਣਾ ਚਾਹੀਦਾ ਜਾਂ ਨਹੀਂ? ਇਹ ਸਵਾਲ ਸਿਰਫ ਧਾਰਮਿਕ ਨਹੀਂ, ਇਹ ਜੀਵਨ ਦੀ ਸੋਚ ਨਾਲ ਜੁੜਿਆ ਹੋਇਆ ਸਵਾਲ ਹੈ। ਅੱਜ ਦੇ ਸਮੇਂ ਵਿੱਚ ਜਦੋਂ ਲੋਕ ਰਿਵਾਜਾਂ ਤੋਂ ਵੱਧ ਤਰਕ ਤੇ ਵਿਗਿਆਨ ਵੱਲ ਵਧ ਰਹੇ ਹਨ, ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਕੀ ਕਰਵਾ ਚੌਥ ਵਰਗੇ ਵਰਤ ਅੱਜ ਵੀ ਮਹੱਤਵ ਰੱਖਦੇ ਹਨ ਅਤੇ ਕੀ ਇਹ ਸੱਚਮੁੱਚ ਰੱਖਣਾ ਚਾਹੀਦਾ ਹੈ। ਵਕਫਾ ਵਕਫਾ ਵਕਫਾ। ਪੂਰਾ ਚੰਦ 1। ਵਰਤ ਦਾ ਅਰਥ ਸਮਝੋ, ਰਸਮ ਨਹੀਂ। ਕਰਵਾ ਚੌਥ ਦਾ ਅਰਥ ਸਿਰਫ ਇਹ ਨਹੀਂ ਕਿ ਪਤੀ ਦੀ ਉਮਰ ਲੰਬੀ ਹੋਵੇ। ਇਸ ਦਾ ਮੂਲ ਮਤਲਬ ਹੈ ਸੰਬੰਧਾਂ ਵਿੱਚ ਪਿਆਰ, ਵਿਸ਼ਵਾਸ ਤੇ ਆਦਰ ਕਾਇਮ ਰੱਖਣਾ।
ਜੇ ਕੋਈ ਔਰਤ ਸੱਚੀ ਨੀਅਤ ਨਾਲ ਵਰਤ ਰੱਖਦੀ ਹੈ, ਤਾਂ ਉਹ ਸਿਰਫ ਆਪਣਾ ਪਤੀ ਨਹੀਂ, ਸਾਰੇ ਪਰਿਵਾਰ ਨੂੰ ਸ਼ਾਂਤੀ ਤੇ ਸੁੱਖ ਦੀ ਕਾਮਨਾ ਕਰਦੀ ਹੈ। ਇਹੀ ਇਸ ਦਿਹਾੜੇ ਦੀ ਰੂਹ ਹੈ। ਵਕਫਾ ਵਕਫਾ ਵਕਫਾ। ਚੈਰੀ ਫੁੱਲ 2। ਆਧੁਨਿਕ ਸੋਚ ਵਿੱਚ ਕਰਵਾ ਚੌਥ। ਅੱਜ ਦੇ ਸਮੇਂ ਵਿੱਚ ਕਈ ਔਰਤਾਂ ਕੰਮ ਕਰਦੀਆਂ ਹਨ, ਘਰ ਤੇ ਦਫ਼ਤਰ ਦੋਵੇਂ ਸੰਭਾਲਦੀਆਂ ਹਨ। ਇਸ ਕਰਕੇ ਉਹਨਾਂ ਲਈ ਸਾਰਾ ਦਿਨ ਬਿਨਾਂ ਪਾਣੀ ਦੇ ਰਹਿਣਾ ਮੁਸ਼ਕਲ ਹੁੰਦਾ ਹੈ। ਪਰ ਜੇ ਦਿਲ ਵਿੱਚ ਸ਼ਰਧਾ ਹੋਵੇ, ਤਾਂ ਥੋੜਾ ਪਾਣੀ ਪੀ ਕੇ ਵੀ ਵਰਤ ਦੀ ਭਾਵਨਾ ਪਵਿੱਤਰ ਰਹਿ ਸਕਦੀ ਹੈ। ਭਗਵਾਨ ਭੁੱਖ ਨਾਲ ਨਹੀਂ, ਦਿਲ ਦੀ ਸੱਚਾਈ ਨਾਲ ਪ੍ਰਭਾਵਿਤ ਹੁੰਦੇ ਹਨ। ਵਕਫਾ ਵਕਫਾ ਵਕਫਾ। ਖਿੜਨਾ 3। ਪੁਰਾਣੇ ਰਸਮਾਂ ਦਾ ਨਵਾਂ ਅਰਥ। ਪਹਿਲਾਂ ਕਰਵਾ ਚੌਥ ਸਿਰਫ ਪਤੀਆਂ ਲਈ ਮੰਨਿਆ ਜਾਂਦਾ ਸੀ, ਪਰ ਹੁਣ ਕਈ ਔਰਤਾਂ ਆਪਣੇ ਪਿਆਰਿਆਂ, ਮਾਤਾ, ਪਿਤਾ ਜਾਂ ਭੈਣ ਭਰਾ ਦੀ ਲੰਬੀ ਉਮਰ ਲਈ ਵੀ ਵਰਤ ਰੱਖਦੀਆਂ ਹਨ। ਇਸ ਤਰ੍ਹਾਂ ਇਹ ਤਿਉਹਾਰ ਹੁਣ ਪਿਆਰ ਅਤੇ ਰਿਸ਼ਤਿਆਂ ਦੀ ਵਿਸ਼ਾਲਤਾ ਦਾ ਪ੍ਰਤੀਕ ਬਣ ਗਿਆ ਹੈ। ਵਕਫਾ ਵਕਫਾ ਵਕਫਾ। ਤਾਰੇ ਵਿਖਾਈ ਦੇਣਾ 4। ਕਰਵਾ ਚੌਥ ਮਾਨਸਿਕ ਸ਼ਕਤੀ ਦਾ ਪ੍ਰਤੀਕ। ਵਰਤ ਸਾਨੂੰ ਸਿਖਾਉਂਦਾ ਹੈ ਧੀਰਜ, ਸਬਰ, ਤਿਆਗ ਤੇ ਨਿਯਮ। ਇੱਕ ਦਿਨ ਦਾ ਵਰਤ ਮਨੁੱਖ ਨੂੰ ਅੰਦਰੋਂ ਮਜ਼ਬੂਤ ਬਣਾਉਂਦਾ ਹੈ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਪਿਆਰ ਵਿੱਚ ਸਹਿਣਸ਼ੀਲਤਾ ਹੋਣੀ ਲਾਜ਼ਮੀ ਹੈ। ਵਕਫਾ ਵਕਫਾ ਵਕਫਾ। ਗੁੜਹਲ 5। ਰੱਖਣਾ ਚਾਹੀਦਾ ਜਾਂ ਨਹੀਂ, ਜਵਾਬ ਦਿਲ ਵਿੱਚ ਹੈ। ਕੋਈ ਧਾਰਮਿਕ ਪੁਸਤਕ ਜ਼ਬਰਦਸਤੀ ਨਹੀਂ ਕਹਿੰਦੀ ਕਿ ਇਹ ਵਰਤ ਰੱਖਣਾ ਹੀ ਚਾਹੀਦਾ ਹੈ। ਇਹ ਹਰ ਔਰਤ ਦੀ ਆਪਣੀ ਇੱਛਾ ਤੇ ਵਿਸ਼ਵਾਸ ਦਾ ਫੈਸਲਾ ਹੈ। ਜੇ ਦਿਲ ਕਹੇ ਹਾਂ ਤਾਂ ਰੱਖੋ, ਪਰ ਜੇ ਸਰੀਰ ਕਮਜ਼ੋਰ ਹੋਵੇ, ਹਾਲਾਤ ਸਹਾਇਕ ਨਾ ਹੋਣ, ਤਾਂ ਸਿਰਫ ਪ੍ਰਾਰਥਨਾ ਕਰੋ, ਇਹ ਵੀ ਉਤਨਾ ਹੀ ਸ਼ੁਭ ਹੈ। ਵਕਫਾ ਵਕਫਾ ਵਕਫਾ। ਦੀਵਾ 6। ਪਤੀ ਪਤਨੀ ਦੇ ਰਿਸ਼ਤੇ ਵਿੱਚ ਸਮਾਨਤਾ। ਆਧੁਨਿਕ ਸਮੇਂ ਵਿੱਚ ਕਈ ਪਤੀ ਵੀ ਆਪਣੀਆਂ ਪਤਨੀਆਂ ਲਈ ਵਰਤ ਰੱਖਦੇ ਹਨ। ਇਹ ਬਹੁਤ ਸੁੰਦਰ ਪ੍ਰਥਾ ਹੈ ਕਿਉਂਕਿ ਇਸ ਨਾਲ ਦੋਵੇਂ ਪੱਖਾਂ ਦਾ ਪਿਆਰ ਤੇ ਸਤਿਕਾਰ ਬਰਾਬਰ ਦਿਖਾਈ ਦਿੰਦਾ ਹੈ। ਕਰਵਾ ਚੌਥ ਦੀ ਅਸਲ ਰੂਹ ਹੀ ਇਹ ਹੈ ਕਿ ਰਿਸ਼ਤਾ ਇੱਕ ਪੱਖੀ ਨਹੀਂ, ਦੋ ਦਿਲਾਂ ਦੀ ਭਗਤੀ ਹੈ। ਵਕਫਾ ਵਕਫਾ ਵਕਫਾ। ਗੁਲਾਬ 7। ਆਤਮਿਕ ਨਤੀਜਾ। ਜੇ ਤੁਸੀਂ ਕਰਵਾ ਚੌਥ ਵਰਤ ਰੱਖਦੇ ਹੋ, ਤਾਂ ਤੁਹਾਡੀ ਅਰਦਾਸ, ਪਵਿੱਤਰਤਾ ਤੇ ਵਿਸ਼ਵਾਸ ਨਾਲ ਤੁਸੀਂ ਆਪਣੇ ਜੀਵਨ ਵਿੱਚ ਸ਼ਾਂਤੀ, ਪਿਆਰ ਅਤੇ ਸੁਰੱਖਿਆ ਦਾ ਆਸ਼ੀਰਵਾਦ ਖਿੱਚਦੇ ਹੋ। ਭਗਵਾਨ ਚੰਨ ਦੀ ਰੌਸ਼ਨੀ ਰਾਹੀਂ ਤੁਹਾਡੇ ਘਰ ਵਿੱਚ ਚਾਨਣ ਪਾ ਦਿੰਦੇ ਹਨ। ਵਕਫਾ ਵਕਫਾ ਵਕਫਾ। ਲਾਲ ਦਿਲ 8। ਅਖੀਰਲੀ ਸਿੱਖਿਆ। ਕਰਵਾ ਚੌਥ ਰੱਖਣਾ ਚਾਹੀਦਾ ਹੈ ਜੇ ਤੁਸੀਂ ਪਿਆਰ ਨੂੰ ਭਗਤੀ ਮੰਨਦੇ ਹੋ, ਜੇ ਤੁਸੀਂ ਵਿਸ਼ਵਾਸ ਨੂੰ ਤਾਕਤ ਮੰਨਦੇ ਹੋ, ਜੇ ਤੁਸੀਂ ਸੰਬੰਧਾਂ ਨੂੰ ਪਵਿੱਤਰਤਾ ਨਾਲ ਨਿਭਾਉਂਦੇ ਹੋ। ਪਰ ਜੇ ਇਹ ਸਿਰਫ ਦਿਖਾਵੇ ਜਾਂ ਰਿਵਾਜ ਲਈ ਹੈ, ਤਾਂ ਭਗਵਾਨ ਵੀ ਕਹਿੰਦੇ ਹਨ, ਕਿਸੇ ਚੀਜ਼ ਤੋਂ ਵੱਧ ਦਿਲ ਤੋਂ ਨਾ ਹੋਵੇ ਤਾਂ ਰਸਮ ਦਾ ਕੋਈ ਮਤਲਬ ਨਹੀਂ।
ਵਕਫਾ ਵਕਫਾ ਵਕਫਾ। ਪੂਰਾ ਚੰਦ ਸੰਖੇਪ ਨਤੀਜਾ। ਕਰਵਾ ਚੌਥ ਰੱਖਣਾ ਚਾਹੀਦਾ ਹੈ, ਜੇ ਦਿਲ ਸੱਚਾ ਹੈ, ਜੇ ਨੀਅਤ ਪਵਿੱਤਰ ਹੈ, ਜੇ ਪ੍ਰੇਮ ਸੱਚੇ ਵਿਸ਼ਵਾਸ ਨਾਲ ਭਰਿਆ ਹੈ। ਇਹ ਵਰਤ ਸਿਰਫ ਉਮਰ ਵਧਾਉਣ ਲਈ ਨਹੀਂ, ਇਹ ਰਿਸ਼ਤੇ ਦੀ ਆਤਮਾ ਨੂੰ ਜਗਾਉਣ ਲਈ ਹੈ।